ਸੁਣ ਕੇ ਤਾਂ ਬਹੁਤ ਹੀ ਮਾੜਾ ਹੋਇਆ।
ਇਹ ਤਾਂ ਹੈ ਜੀ।
ਹਾਂਜੀ, ਦੇਖੋ ਕਿਸਮਤ ਨੇ ਕੀ ਲਿਖਿਆ ਸੀਗਾ।
ਤਾਂ ਹੀ ਤਾਂ ਹੈ।
ਤੇ ਕੀ ਇਕੱਲਾ ਹੀ ਬੇਟਾ ਸੀਗਾ?
ਹਾਂ ਜੀ, ਇਕੱਲਾ ਹੀ ਸੀ।
ਓਹੋ, ਭੈਣ ਭਰਾ ਹੋਰ ਕੋਈ ਨਹੀਂ?
ਹੈਗੀਆਂ ਦੋ ਭੈਣਾਂ ਜੀ, ਇੱਕ ਵਿਆਹੀ ਵੀ, ਇੱਕ ਕੁਮਾਰੀ ਹੈ।
ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਪਰਿਵਾਰ ਦਾ ਜੀ।
ਇਹ ਤਾਂ ਹੈ ਜੀ, ਉਹ ਤੋਂ ਬਿਨਾਂ ਹੈ ਹੀ ਕੁਛ ਨਹੀਂ ਜੀ ਘਰੇ।
ਹਾਂ, ਬਿਲਕੁਲ, ਮਾਪਿਆਂ ਵਾਸਤੇ ਕਿੰਨਾ ਔਖਾ ਹੁੰਦਾ ਹੈ, ਕਿੰਨੇ ਚਾਵਾਂ ਦੇ ਨਾਲ ਬੱਚੇ ਨੂੰ ਪਾਲਦੇ ਆ, ਕਿੰਨੇ ਸੁਪਨੇ ਦੇਖਦੇ ਤੇ ਇੰਨੀ ਛੋਟੀ ਉਮਰ 'ਚ ਚਲੇ ਜਾਣਾ ਬਹੁਤ ਵੱਡਾ ਦੁੱਖ ਹੈ ਜੀ, ਬਹੁਤ ਵੱਡਾ ਘਾਟਾ ਪਿਆ ਤੁਹਾਨੂੰ।
ਇਹ ਤਾਂ ਹੈ।
ਚਲੋ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਤੇ ਸਾਡੇ ਵੱਲੋਂ ਜੋ ਵੀ ਤੁਹਾਨੂੰ ਮਦਦ ਹੋਏ, ਅਸੀਂ ਤਾਂ ਸਰਕਾਰ ਉੱਤੇ ਪੂਰਾ ਦਬਾਅ ਪਾ ਰਹੇ ਹਾਂ ਕਿ ਜ਼ਰੂਰ ਕੋਈ ਮੁਆਵਜ਼ਾ ਦਿੱਤਾ ਜਾਏ, ਕੋਈ ਪਰਿਵਾਰ ਦੇ ਕਿਸੇ ਹੋਰ ਜੀ ਨੂੰ ਕੋਈ ਨੌਕਰੀ ਦਿੱਤੀ ਜਾਏ।
ਹਾਂ, ਇਹ ਤਾਂ ਹੈ।
ਨਹੀਂ ਤਾਂ ਸਰਕਾਰ ਜੇ ਨਹੀਂ ਫੈਸਲਾ ਕਰਦੀ ਤਾਂ ਅਸੀਂ ਆਪ ਦੇ ਵੱਲੋਂ ਐਸਜੀਪੀਸੀ ਵੱਲੋਂ ਵੀ ਬੇਨਤੀ ਕੀਤੀ ਕਿ ਉੱਥੇ ਕੋਈ ਤੁਹਾਨੂੰ ਸਹਾਇਤਾ ਦਿੱਤੀ ਜਾਏ। ਹੋਰ ਸਾਡੇ ਲਈ ਕੋਈ ਸੇਵਾ ਹੋਏ, ਕੋਈ ਮਦਦ ਦੀ ਲੋੜ ਹੋਏ, ਤੁਹਾਡੇ ਨਾਲ ਖੜੇ ਹਾਂ ਜੀ, ਕਿਸੇ ਚੀਜ਼ ਦੀ ਲੋੜ।
ਠੀਕ ਹੈ ਜੀ।
ਹਾਂ।
ਉਹਦੇ ਵਾਲੀ ਘਟਨਾ ਤਾਂ ਜੀ ਪੂਰੀ ਨਹੀਂ ਹੋਣੀ।
ਨਾ, ਉਹ ਘਾਟਾ ਤਾਂ ਕਦੇ ਪੂਰਾ ਹੋ ਹੀ ਨਹੀਂ ਸਕਦਾ ਭੈਣ ਜੀ, ਇਹ ਤਾਂ ਬਹੁਤ ਵੱਡਾ ਘਾਟਾ ਹੈ ਜੀ।
ਹਾਂ ਇਹ ਤਾਂ ਹੈ।
ਹਾਂ, ਬਾਕੀ ਬਸ ਤੁਹਾਡੇ ਸਹਾਰਾ ਬਣ ਕੇ ਤੁਹਾਡੇ ਨਾਲ ਖੜ ਸਕਦੇ ਹਾਂ ਇਸ ਔਖੇ ਘੜੀ 'ਚ।
ਠੀਕ ਹੈ ਜੀ।
ਹਾਂਜੀ, ਚਲੋ ਦੱਸਣਾ ਜੇ ਕਿਸੇ ਚੀਜ਼ ਦੀ ਲੋੜ ਹੋਏ ਜੀ। ਬਾਕੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਬਲ ਬਖਸ਼ੇ ਜੀ ਇਹ ਵੱਡਾ ਦੁੱਖ ਸਹਿਣ ਵਾਸਤੇ।